ਮਾਰੋ ਦਰਸ਼ਕ ਵੀਰੋ ਤਾੜੀ ਜੇ ਨਜ਼ਾਰਾ ਲੈਣਾ ਤਾਂ ਅੱਜ ਚੱਟੀ ਖੁਸ਼ ਕਰਨਾ।
ਅੱਜ ਚੱਟਾ ਏ ਚੱਟਾ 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 ਏ ਹਰਿਆਣੇ ਵਾਲਾ ਉਹ ਕਰ ਗਿਆ ਕਮਾਲ।
ਆਹ ਸਾਹਮਣੇ
ਏ ਬੱਲੇ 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 ਬੱਲੇ
ਓਏ ਬੱਲੇ ਬੱਲੇ ਲੈ ਵੀ ਡੀਡੀਓ ਲੱਗ ਇੱਕ ਵਾਰੀ ਹਰਿਆਣੇ ਵਾਲੇ ਨੂੰ ਲਈਏ ਸਵਾਦ।
ਆਸਾ
ਅਸੀਂ ਤਾਂ ਬੰਦੇ 'ਚ ਬੰਦਾ ਵੱਜਦਾ ਵੇਖਣਾ, ਦੋਵੇਂ ਟੀਮਾਂ ਸਾਡੇ ਘਰ ਦੀਆਂ। ਜੀ ਜਾਵੇ ਆਹ ਦੁਨੀਆ ਨਜ਼ਾਰਾ ਲੈਣ ਆਈ ਹੈ। ਖਿਡਾਰੀ ਜਿਉਂਦੇ ਰਹਿਣ, ਪ੍ਰਮੋਟਰ ਜਿਉਂਦੇ ਰਹਿਣ, ਮਹਾਂਪੁਰਸ਼ਾਂ ਦੀ ਕਿਰਪਾ ਦੀ ਕਿਰਪਾ ਰਵੇ। ਕਬੱਡੀ ਜਿੰਦਾਬਾਦ, ਕਬੱਡੀ ਜਿੰਦਾਬਾਦ। ਰਮਨ ਆਹ ਸਾਹਮਣੇ
ਏ ਹਰਿਆਣੇ ਵਾਲਾ ਪਰ
ਆਹ ਲੱਗ ਗਿਆ, ਆ ਲੱਗ ਗਿਆ। ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਾ ਲੱਗ। ਜਿੰਦਰ ਵਿਰਕ ਦਾ ਚਹੇਤਾ ਮੇਰੇ ਮਿੱਤਰੋ, ਖੇਡ ਕਬੱਡੀ ਦਾ ਵੱਡਾ ਮੱਲ ਹੈ। ਪੰਮੇ ਢੇਸੀ ਹੋਰਾਂ ਦਾ, ਅਜਿੰਦਰਪਾਲ ਖਾਲਾ ਹੋਰਾਂ ਦਾ ਤੇ ਸੰਭੂ ਸਪੇਨ ਹੋਰਾਂ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਇਹ ਮਾਨ ਹੈ ਧਰਮ ਸਿੰਘ ਦਾ ਪੁੱਤਰ ਚੋਲਾ ਸਾਹਿਬ ਦੇ ਲਾਗੇ ਕਰਕੇ। ਆ ਚੱਕ, ਆ ਚੱਕ, ਆ ਚੱਕ। ਓਏ ਮੈਨੂੰ ਲੱਗਦਾ ਡੂਮਣੇ ਨੂੰ ਡਲਾ ਵੱਜ ਗਿਆ। ਰੇਸ਼ਮਾ ਭੱਜ ਲੈ, ਭੱਜ ਲੈ, ਭੱਜ ਲੈ। ਆਓ ਸਾਹਮਣੇ ਸ਼ੀਲੂ, ਸ਼ੀਲੂ
ਓਏ ਆ ਏ ਆ ਏ ਆ ਏ ਆ ਏ ਆ। ਓਏ ਆਉਣਾ ਸਵਾਦ ਤੇ ਮਾਝੇ ਵਾਲਿਓ ਇੱਕ ਵਾਰੀ ਆ ਤਾੜੇ ਵੱਜਦੇ ਆ।
ਇੱਕ ਇੱਕ ਰਹਿ ਗਿਆ ਲੱਗਦਾ ਦੱਟਿਆ। ਪੰਜ ਹਜ਼ਾਰ ਸੋਲਾਂ ਵਾਲੇ ਗੁਰਲਾਲ ਦੀ ਇੱਕੋ ਰੇਟ ਦਾ ਦੇਵਾਂਗੇ। ਸਾਡਾ ਵੀਰਾ ਜੱਗਾ ਬੈਲਜੀਅਮ, ਗੋਲਡੀ ਬੈਲਜੀਅਮ ਤੇ ਗੁਰਭੇਜ ਕੈਨੇਡਾ, ਜੋਬਨ ਕੈਨੇਡਾ ਤੇ ਸੁਖਚੈਨ ਕੈਨੇਡਾ। ਸੋਲਾਂ ਵਾਲਾ ਸਾਡਾ ਭਰਾ ਏ। ਓਏ ਸ਼ੀਲੂ ਆਈ ਤੇ ਆਇਆ ਫਿਰਦਾ। ਓਏ ਸ਼ੀਲੂ ਰਵੀ ਮੈਨੂੰ ਦਾ ਸੱਦੇ ਤੁਸੀਂ ਇਸੇ ਕੰਮ ਨੂੰ ਹੈ। ਕਿੱਥੇ ਹਰਿਆਣਾ, ਕਿੱਥੇ ਪੰਜਾਬ, ਸਾਡੇ ਭਾਈਓ ਜਿਉਂਦੇ ਰਹੋ। ਕਬੱਡੀ ਜਗਜੀਤ ਢਿੱਲੋਂ ਸਾਹਿਬ, ਸਾਦਾ ਸਿੰਘ ਜੀ ਸਰਪੰਚ, ਬੜੇ ਸਤਿਕਾਰਯੋਗ ਵੱਡੇ ਭਾਈ ਨੇ ਸਾਡੇ। ਪਰਮਜੀਤ ਸਿੰਘ ਜੀ ਸਰਪੰਚ ਆਜ਼ਾਦ ਗਰੁੱਪ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਿੰਦਾ ਭੁੱਚਰ ਆਇਆ ਸਾਡਾ ਵੱਡਾ ਭਰਾ, ਵੱਡੇ ਪੱਧਰ ਤੇ ਧੰਨਵਾਦ ਹੈ। ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਹੋਰਾਂ ਦਾ। ਡੀਟੀਓ ਦਾ ਜੱਫਾ ਦਸ ਹਜ਼ਾਰ ਦਾ ਆਜ਼ਾਦ ਗਰੁੱਪ ਵੱਲੋਂ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਸੁਖਮਨ ਅਰਸ਼, ਮਾਂ ਸੁਖਜੀਤ ਕੌਰ ਦਾ ਪੁੱਤਰ ਹੈ ਕਿ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਕਿ ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ,
ਕੌਣ ਭਰੇ, ਕੌਣ।
ਲੈ ਵੀ ਬਿੱਟੂ ਬਾਈ ਆ ਵੀ ਕਬੱਡੀ ਦਸ ਹਜ਼ਾਰ ਦੀ ਆਜ਼ਾਦ ਗਰੁੱਪ। ਪਰਮਜੀਤ ਸਿੰਘ ਜੀ ਸਰਪੰਚ ਚਮਕੌਰ ਢਿੱਲੋਂ, ਗੁਰਭੇਜ ਕੈਨੇਡਾ, ਜੱਗਾ ਬੈਲਜੀਅਮ ਔਰ ਸਾਡਾ ਸੁਖਚੈਨ ਕੈਨੇਡਾ, ਮਨਵੀਰ ਕੈਨੇਡਾ, ਨਾਲ ਭੱਗੂ ਬੈਲਜੀਅਮ, ਗੋਲਡੀ ਬੈਲਜੀਅਮ ਤੇ ਪਾਲੀ ਬੈਲਜੀਅਮ ਸਾਡੇ ਵੀਰ ਨੇ। ਆਹ ਦਸ ਹਜ਼ਾਰ ਦੀ ਦੀਪ ਦੀ ਕਬੱਡੀ ਪੈ ਗਈ।
ਦਸ ਹਜ਼ਾਰ, ਦਸ ਹਜ਼ਾਰ ਦਬੁਰਜੀ ਵਾਲਾ ਦੀ। ਓਏ ਇੱਧਰ
ਇਧਰ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਦਾ ਸਿੰਘ ਜੀ ਸਰਪੰਚ ਸਾਹਿਬ, ਧੰਨਵਾਦ ਹੈ ਸਾਰਿਆਂ ਦਾ।
ਜਾਂਦੇ ਜਾਂਦੇ ਦਬੁਰਜੀ ਵਾਲਿਆ ਜਾਂਦੇ।